ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਜੀ ਵਿਸ਼ਾ ਆਪਾਂ ਤੁਹਾਨੂੰ ਜਰਸੀ ਦੇ ਟੌਪ ਬੁੱਲ ਜਿਹੜੇ ਇਸ ਵਕਤ ਆਪਣੇ ਇੰਡੀਆ ਵਿੱਚ ਅਵੇਲੇਬਲ ਨੇ, ਜੋ ਦਸੰਬਰ 2025 ਤੱਕ ਆਪਣੇ ਇਸ ਵਕਤ ਟੌਪ 10 ਜਾਂ ਟੌਪ 20 ਬੁੱਲ ਜੋ ਵੀ ਹੈਗੇ ਨੇ, ਉਹ ਆਪਾਂ ਤੁਹਾਨੂੰ ਦੱਸਾਂਗੇ। ਸੋ ਇਹ ਬੁੱਲ ਆਪਣੇ ਸਾਰੀਆਂ ਕੰਪਨੀਆਂ ਦੇ ਆਪਾਂ ਤੁਹਾਨੂੰ ਦੱਸਾਂਗੇ ਬਈ ਜਿਨ੍ਹਾਂ ਦਾ ਟੌਪ JPI score ਹੋਊਗਾ, ਜੋ ਕਿ ABS, WWS ਜਾਂ CRI ਜਾਂ SEMEX, ਜਿੰਨੀਆਂ ਵੀ ਕੰਪਨੀਆਂ ਦੇ ਆਪਣੇ ਟੌਪ ਦੇ ਬੁੱਲ ਆਪਾਂ ਨੂੰ ਮਿਲਣਗੇ, ਉਹਨਾਂ ਦੀ ਤੁਹਾਡੇ ਨਾਲ ਆਪਾਂ ਜਾਣਕਾਰੀ ਸਾਂਝੀ ਕਰਾਂਗੇ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਜੋ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਇਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੋ ਆਪਾਂ ਤਕਰੀਬਨ ਰੱਖਿਆ 18 ਬੁੱਲ ਟੌਪ ਦੇ। ਆਪਾਂ ਤੁਹਾਨੂੰ 18 ਬੁੱਲਾਂ ਦੀ ਲਿਸਟ ਦੱਸਾਂਗੇ ਜੋ ਆਪਣੇ ਇਸ ਵਕਤ ਟੌਪ 18 ਬੁੱਲ ਆ, ਤੇ ਬਟ ਆਪਾਂ ਤੁਹਾਨੂੰ ਅੱਗੇ ਜਾ ਕੇ ਟੌਪ ਦੇ ਜੋ 10 ਬੁੱਲ ਰਹਿਣਗੇ, 10 ਬੁੱਲ, ਉਹਨਾਂ ਦੇ ਆਪਾਂ ਤੁਹਾਨੂੰ ਟੌਪ ਦੇ ਅੰਕੜੇ ਦੱਸਾਂਗੇ, ਠੀਕ ਆ ਜੀ। ਸੋ ਸਭ ਤੋਂ ਪਹਿਲਾਂ ਦੱਸੋ, ਦੇਖੋ ਤੁਸੀਂ ਜੇ ਟੌਪ 18 ਬੁੱਲ, ਸਭ ਤੋਂ ਪਹਿਲੇ ਨੰਬਰ ਤੇ ਆ ਰਿਹਾ ਬੂਨ ਬੁੱਲ, ਸੌਰੀ, ਸਭ ਤੋਂ ਪਹਿਲੇ ਨੰਬਰ ਤੇ ਆ ਰਿਹਾ ਕੋਡ ਨੇਮ, ਦੂਸਰੇ ਤੇ ਬੂਨ ਹੋ ਗਿਆ, ਤੀਸਰੇ ਤੇ ਅਨਕੋਮਨ, ਚੌਥੇ ਤੇ ਸੈਲੀ, ਪੰਜਵੇਂ ਤੇ ਕਾਮਾਕਾਜੀ, ਛੇਵੇਂ ਤੇ ਬਿਗ ਸ਼ਾਟ, ਸੱਤਵੇਂ ਤੇ ਹੋ ਗਿਆ ਜੀ ਕੀਪਸੇਕ, ਅੱਠਵੇਂ ਤੇ ਹੋ ਗਿਆ ਡਬਲ ਪਲੇ, ਨੌਵੇਂ ਤੇ ਲੀਓ, 10ਵੇਂ ਤੇ ਟਰੈਂਟ ਹੋ ਗਿਆ, 11ਵੇਂ ਤੇ ਲੋਗਾਨ, 12ਵੇਂ ਤੇ JX chief, 13ਵੇਂ ਤੇ ਹੋ ਗਿਆ ਰੋਮੀਓ, 14ਵੇਂ ਤੇ MC comb, ਤੇ 15ਵਾਂ ਨੰਬਰ ਹੋ ਗਿਆ ਜੀ ਕੂਸਾਫੀਰੀ, ਤੇ 16ਵਾਂ ਜੈਗ ਬੁੱਲ, ਤੇ 17ਵਾਂ ਨੰਬਰ ਹੋ ਗਿਆ ਜੀ ਮੈਟ, ਤੇ 18ਵਾਂ ਨੰਬਰ ਹੋ ਗਿਆ ਕੈਸੀਨੋ ਬੁੱਲ। ਇਹ ਹੋ ਗਿਆ ਆਪਣੇ ਟੌਪ 18 ਬੁੱਲ। ਇਸ ਤੋਂ ਅੱਗੇ ਆਪਾਂ ਟੌਪ 10 ਬੁੱਲ ਦੀ ਆਪਾਂ ਤੁਹਾਨੂੰ ਲਿਸਟ ਦੱਸਾਂਗੇ, ਠੀਕ ਆ ਜੀ। ਸਭ ਤੋਂ ਪਹਿਲੇ ਨੰਬਰ ਤੇ ਵੇਖੋ ਜੀ ਬੂਨ ਬੁੱਲ, ਜਿਸ ਦਾ ਕਿ ਸਭ ਤੋਂ ਵੱਧ JPI score ਆ ਰਿਹਾ ਟੌਪ 10 ਬੁੱਲਾਂ ਵਿੱਚ ਜਿੰਨੇ ਵੀ ਆਪਣੇ ਬੁੱਲ ਨੇ। ਤੁਸੀਂ ਦੇਖ ਸਕਦੇ ਆ 150 JPI score ਆ ਬੂਨ ਬੁੱਲ ਦਾ, ਜੋ ਕਿ ABS ਦਾ ਆਪਣਾ ਬੁੱਲ ਆ, ਜਿਸ ਦਾ ਕਿ ਸੈਕਸਡ ਸੀਮਨ ਦਾ ਪ੍ਰਾਈਸ ਹੈਗਾ 2200 ਰੁਪਈਆ ਤੇ ਕਨਵੈਨਸ਼ਨਲ ਦਾ ਹੈਗਾ ਵਾ 850 ਰੁਪਈਆ। ਦੂਸਰੇ ਤੇ ਹੋ ਗਿਆ ਅਨਕੋਮਨ ਬੁੱਲ, ਜੋ ਕਿ ਹੋ ਗਿਆ WWS ਬੁੱਲ ਦਾ, ਜਿਹਦਾ ਕਿ ਪ੍ਰਾਈਸ ਹੈਗਾ 7800 ਰੁਪਈਆ ਤੇ JPI score ਹੈਗਾ ਜੀ 148, ਤੇ ਨਾਲ ਆਪਣੀ ਪੈਡਾਗਰੀ ਵੀ ਦਿੱਤੀ ਹੋਈ, ਤੁਸੀਂ ਉਹ ਖੁਦ ਪੜ੍ਹ ਸਕਦੇ ਆ। ਸੋ ਤੀਸਰੇ ਨੰਬਰ ਤੇ ਹੋ ਗਿਆ ਸੈਲੀ ਬੁੱਲ, ਜਿਸ ਦਾ ਕਿ ਜੋ ਕਿ CRI company ਦਾ, ਜਿਸ ਦਾ ਹੋ ਗਿਆ 5000 ਰੁਪਈਆ ਪ੍ਰਾਈਸ ਤੇ 136 ਇਸ ਦਾ JPI score ਹੈਗਾ, ਠੀਕ ਹੈ ਜੀ। ਸੋ JPI score ਜਿਵੇਂ ਕਿ ਆਪਣੇ HF ਵਿੱਚ TPI score ਹੁੰਦਾ, ਜੋ ਕਿ 2500, 2800, 3000, 3200 ਜਿੰਨਾ ਵੀ ਹੁੰਦਾ ਵਾ, ਉਸੇ ਤਰ੍ਹਾਂ ਜਰਸੀ ਵਿੱਚ JPI score ਹੁੰਦਾ, ਜਰਸੀ ਪਰਫਾਰਮੈਂਸ ਇੰਡੈਕਸ। ਜਿੰਨਾ ਇਹ ਸਕੋਰ ਵੱਧ ਤੋਂ ਵੱਧ ਹੋਊਗਾ JPI, ਓਨਾ ਹੀ ਬੁੱਲ ਵੱਧ ਗੁਣਵੱਤਾ ਵਾਲਾ ਹੋਊਗਾ, ਠੀਕ ਆ। ਚੌਥੇ ਨੰਬਰ ਤੇ ਹੋਗਾ ਕਾਮਾਕਾਜੀ ਬੁੱਲ, ਜੋ ਕਿ WWS ਹੈਗਾ ਬੁੱਲ। ਸੋ ਇਸ ਦਾ ਆਪਾਂ ਨੂੰ ਪ੍ਰਾਈਸ ਕਨਫਰਮ ਨਹੀਂ ਸੀ ਵੀ ਕਿੰਨਾ ਪ੍ਰਾਈਸ ਹੈ ਇਸ ਦਾ ਪੂਰਾ। ਸੋ ਜੇ ਕਿਸੇ ਵੀਰ ਭਰਾ ਨੂੰ ਪਤਾ ਹੋਵੇ ਕਾਮਾਕਾਜੀ ਬੁੱਲ ਦਾ ਕਿੰਨਾ ਪ੍ਰਾਈਸ ਆ, ਤਾਂ ਉਹ ਕਮੈਂਟ ਵਿੱਚ ਜ਼ਰੂਰ ਦੱਸੇ ਵੀ ਇਸ ਬੁੱਲ ਦਾ ਇੰਨਾ ਪ੍ਰਾਈਸ ਆ। ਸੋ ਇਸ ਦਾ JPI score ਹੈਗਾ 135। ਤੇ ਜੋ ਹੈਗਾ ਬਿਗ ਸ਼ਾਟ ਬੁੱਲ, ਜੋ ਕਿ ਹੋਗਾ ABS India ਦਾ, ਜਿਸ ਦਾ ਕਿ 2200 ਰੁਪਈਆ ਤੇ 850 ਰੁਪਈਆ ਪ੍ਰਾਈਸ ਆ, 133 JPI score ਇਸ ਦਾ। ਤੇ ਛੇਵੇਂ ਨੰਬਰ ਤੇ ਹੋ ਗਿਆ ਬੁੱਲ ਜੀ ਕੀਪਸੇਕ, ਜੋ ਕਿ CRI ਦਾ ਹੋ ਗਿਆ, 5000 ਰੁਪਈਆ ਪ੍ਰਾਈਸ ਹੈ ਇਸ ਦਾ, 132 JPI score ਇਸ ਦਾ। ਸੱਤਵੇਂ ਤੇ ਹੋ ਗਿਆ ਡਬਲ ਪਲੇ, ਜੋ ਕਿ CRI ਦਾ ਹੋ ਗਿਆ, 5000 ਪ੍ਰਾਈਸ ਆ, 127 JPI score ਇਸ ਬੁੱਲ ਦਾ। ਇਸ ਤੋਂ ਅੱਠਵੇਂ ਨੰਬਰ ਤੇ ਹੋ ਗਿਆ ਲਿਓ ਬੁੱਲ, ABS India ਦਾ ਬੁੱਲ ਆ, 1800 ਤੇ 650 ਰੁਪਈਆ ਪ੍ਰਾਈਸ ਆ ਤੇ 124 JPI score ਇਸ ਬੁੱਲ ਦਾ।
ਅੱਠਵੇਂ ਨੰਬਰ ਤੇ ਹੋਗਾ ਜੀ, ਸੌਰੀ, ਨੌਵੇਂ ਨੰਬਰ ਤੇ ਹੋਗਾ ਟਰੈਂਟ ਬੁੱਲ, ਜੋ ਕਿ ABS India ਦਾ ਬੁੱਲ ਹੈਗਾ ਵਾ, 1800 ਤੇ 650 ਪ੍ਰਾਈਸ ਦਾ, 115 JPI score ਇਸ ਬੁੱਲ ਦਾ। ਸੋ 10ਵੇਂ ਨੰਬਰ ਤੇ ਹੋਗਾ ਲੋਗਾਨ ਬੁੱਲ, ਜੋ ਕਿ ABS India ਦਾ ਬੁੱਲ ਆ, 1800 ਤੇ 650 ਪ੍ਰਾਈਸ ਸੇਮ ਹੀ ਆ, 113 JPI score ਹੋ ਗਿਆ। ਇਸ ਤੋਂ ਅੱਗੇ ਆਪਾਂ ਅੱਗੇ ਤੁਹਾਨੂੰ ਦੱਸਦੇ ਹਾਂ ਵੀ ਮਿਲਕ ਸਭ ਤੋਂ ਵੱਧ ਕਿਹੜਾ ਬੁੱਲ ਪ੍ਰੋਡਿਊਸ ਕਰ ਰਿਹਾ ਇਹਨਾਂ ਵਿੱਚੋਂ। ਸਭ ਤੋਂ ਜ਼ਿਆਦਾ ਮਿਲਕ ਪ੍ਰੋਡਿਊਸ ਕਰ ਰਿਹਾ ਜੀ ਡਬਲ ਪਲੇ ਬੁੱਲ, CRI company ਦਾ, 1319 ਇਸ ਦਾ ਮਿਲਕ ਪ੍ਰੋਡਿਊਸ ਕਰਕੇ ਦੇ ਰਿਹਾ, ਬਹੁਤ ਵਧੀਆ। ਉਸ ਤੋਂ ਥੱਲੇ ਹੋ ਗਿਆ ਕਾਮਾਕਾਜ਼ੀ 1015 ਤੇ ਸੈਲੀ ਬੁੱਲ 957, ਅਨਕਾਮਨ ਹੋ ਗਿਆ 631 ਤੇ ਲੋਗਾਨ ਹੋ ਗਿਆ 337। ਸੋ ਥੱਲੇ ਆਪਣੇ ਪੂਰੇ ਨਾਂ ਤੁਸੀਂ ਲਿਖੇ ਹੋਏ ਖੁਦ ਪੜ੍ਹ ਸਕਦੇ ਆ। ਇਸ ਤੋਂ ਅੱਗੇ ਜੇ ਆਪਾਂ ਦੇਖੀਏ, ਫੈਟ ਸਭ ਤੋਂ ਵੱਧ ਆਪਾਂ ਨੂੰ ਕੌਣ ਵਧੇਰੇ ਦੇ ਰਿਹਾ ਵਾ, ਤਾਂ ਉਹ ਦੇ ਰਿਹਾ ਬੂਨ ਬੁੱਲ ABS India ਦਾ 0.21%, ਬਿਗ ਸ਼ਾਟ 0.16 ਤੇ ਕੀਪਸੇਕ ਹੋ ਗਿਆ 0.15, ਲੋਗਾਨ ਹੋ ਗਿਆ 0.03, ਟਰੈਂਟ ਹੋ ਗਿਆ 0.01 ਤੇ ਅਨਕਾਮਨ ਹੋ ਗਿਆ 0। ਇਹ ਤੁਸੀਂ ਦੇਖ ਸਕਦੇ ਆ। ਇਸ ਤੋਂ ਅੱਗੇ ਹੋ ਗਿਆ ਜੀ ਪ੍ਰੋਡਕਟਿਵ ਲਾਈਫ, ਆਪਾਂ ਨੂੰ ਕਿਹੜਾ ਬੁੱਲ ਸਭ ਤੋਂ ਵੱਧ ਆਪਾਂ ਨੂੰ ਪ੍ਰੋਡਿਊਸ ਕਰਕੇ ਦੇ ਰਿਹਾ ਵਾ, ਉਹ ਹੋ ਗਿਆ ਸਭ ਤੋਂ ਪਹਿਲੇ ਤੇ ਆ ਰਿਹਾ ਕਾਮਾਕਾਜ਼ੀ, 2.8 ਪ੍ਰੋਡਕਟਿਵ ਲਾਈਫ ਆ, ਕੀਪਸੇਕ ਹੋ ਗਿਆ 2.7, ਅਨਕਾਮਨ ਹੋ ਗਿਆ 2.6, ਬੂਨ ਹੋ ਗਿਆ 2.5 ਤੇ ਸੈਲੀ ਹੋ ਗਿਆ ਜੀ 2.2। ਠੀਕ ਆ ਜੀ। ਇਸ ਤੋਂ ਅੱਗੇ ਜੇ ਆਪਾਂ ਵੇਖੀਏ ਲਿਵਾਬਿਲਟੀ ਦੀ ਗੱਲ ਕਰੀਏ, ਸਭ ਤੋਂ ਵੱਧ ਲਿਵਾਬਿਲਟੀ ਕਿਹੜੇ ਬੁੱਲ ਦੀ ਆ, ਉਹ ਹੋ ਗਈ ਜੀ ਕੀਪਸੇਕ ਬੁੱਲ CRI company ਦਾ, 1.5 ਲਿਵਾਬਿਲਟੀ ਆ, ਸੈਲੀ ਬੁੱਲ 1 ਲਿਵਾਬਿਲਟੀ ਆ, ਅਨਕਾਮਨ 0.7, ਬੂਨ 0.5, ਕਾਮਾਕਾਜ਼ੀ 0.1, ਬਿਗ ਸ਼ਾਟ ਹੋ ਗਿਆ ਜੀ 0। ਇਸ ਤੋਂ ਅੱਗੇ ਜੇ ਦੇਖੀਏ ਸੋਮੈਟਿਕ ਸੈੱਲ ਸਕੋਰ, ਜੋ ਕਿ ਲੇਵੇ ਦੀ ਇਨਫੈਕਸ਼ਨ ਵਗੈਰਾ ਦਾ ਹੁੰਦਾ, ਸਭ ਤੋਂ ਘੱਟ ਕਿਹੜੇ ਬੁੱਲ ਦਾ ਵਾ? ਕਾਮਾਕਾਜ਼ੀ 2.71, ਲੀਓ ਬੁੱਲ 2.75, ਲੋਗਾਨ ਹੋ ਗਿਆ 2.75, ਡਬਲ ਪਲੇ 2.79, ਬਿਗ ਸ਼ਾਟ ਹੋ ਗਿਆ 2.83। ਇਸ ਤੋਂ ਅੱਗੇ ਦੇਖੀਏ DPR, ਜੋ ਕਿ ਹੋ ਗਿਆ ਡਾਟਰ ਪ੍ਰੈਗਨੈਂਸੀ ਰੇਟ, ਵੀ ਸਭ ਤੋਂ ਆਪਣਾ ਜ਼ਿਆਦਾ ਕਿਹੜੇ ਬੁੱਲ ਦਾ ਵਾ? ਅਨਕਾਮਨ ਬੁੱਲ ਹੋ ਗਿਆ 1.9, ਲੀਓ ਬੁੱਲ 1.1, ਲੋਗਾਨ ਹੋ ਗਿਆ ਇਸ ਤੋਂ ਅੱਗੇ 1.1, ਟਰੈਂਟ ਬੁੱਲ 0.7 ਤੇ ਬਿਗ ਸ਼ਾਟ 0.2। ਥੱਲੇ ਤੁਸੀਂ ਖੁਦ ਪੜ੍ਹ ਸਕਦੇ ਹੋ ਜੀ, ਹੁਣ ਸਾਰੇ ਪੜ੍ਹਨ ਲੱਗੇ ਤਾਂ ਆਪਾਂ ਨੂੰ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਊਗੀ। ਠੀਕ ਆ ਜੀ। ਇਸ ਤੋਂ ਅੱਗੇ CCR ਕਿਸ ਬੁੱਲ ਦਾ, ਅੱਗੇ ਜੋ ਵੱਛੀਆਂ ਜਦੋਂ ਗਾਈਆਂ ਬਣਨਗੀਆਂ, ਕਾਊ ਕੰਸੈਪਸ਼ਨ ਰੇਟ ਵੀ ਉਹ ਕਿਹੜੇ ਦਾ ਜ਼ਿਆਦਾ ਵਾ, ਤਾਂ ਦੇਖੀਏ ਅਨਕਾਮਨ ਦਾ ਹੋਗਾ 2.5, ਟਰੈਂਟ 1.9, ਲੀਓ 1.7, ਲੋਗਾਨ 0.9, ਬੂਨ ਹੋ ਗਿਆ 0.7। ਠੀਕ ਆ ਜੀ। ਇਸ ਤੋਂ ਅੱਗੇ ਜੇ ਆਪਾਂ ਦੇਖੀਏ ਵੀ ਪੀ ਟੈਟ ਸਕੋਰ ਸਭ ਤੋਂ ਜ਼ਿਆਦਾ ਕਿਹੜੇ ਬੁੱਲ ਦਾ, ਤਾਂ ਉਹ ਹੈਗਾ ਜੀ ਕਾਮਾਕਾਜ਼ੀ WWS ਦਾ 1.3, ਬੂਨ ਹੋ ਗਿਆ 0.7, ਟਰੈਂਟ 0.6, ਕੀਪਸੇਕ 0.3 ਤੇ ਬਿਗ ਸ਼ਾਟ ਬੁੱਲ ਹੋ ਗਿਆ 0.3। ਇਸ ਤੋਂ ਅੱਗੇ ਜੇ ਵੀ ਦੇਖੀਏ ਜਰਸੀ ਅਡਰ ਇੰਡੈਕਸ, ਵੀ ਲੇਵੇ ਦਾ ਸਕੋਰ ਕਿੰਨਾ ਸਭ ਤੋਂ ਜ਼ਿਆਦਾ, ਤਾਂ ਉਹ ਹੈਗਾ ਜੀ ਕਾਮਾਕਾਜ਼ੀ 19.9 ਤੇ ਬੂਨ ਹੋ ਗਿਆ 19.4, ਟਰੈਂਟ 18.2 ਤੇ ਕੀਪਸੇਕ 16.9, ਅਨਕਾਮਨ 14.3, ਲੀਓ 14.2, ਡਬਲ ਪਲੇ ਹੋ ਗਿਆ 13.5।
ਤਾਂ ਤੁਸੀਂ ਦੇਖ ਸਕਦੇ ਆ ਅਡਰ ਦਾ ਸਕੋਰ। ਤੇ ਜੇ ਆਪਾਂ ਸਟੇਚਰ ਦੀ ਗੱਲ ਕਰੀਏ, ਸਭ ਤੋਂ ਜ਼ਿਆਦਾ ਸਟੇਚਰ ਕਿਹੜੇ ਬੁੱਲ ਦਾ ਹੋ ਸਕਦਾ? ਡਬਲ ਪਲੇ ਬੁੱਲ, CRI company ਦਾ 1.5, ਕਾਮਾਕਾਜ਼ੀ 1.4, ਸੈਲੀ ਹੋ ਗਿਆ 1.2 ਤੇ ਕੀਪਸੇਕ 0.8, ਟਰੈਂਟ ਹੋ ਗਿਆ 0.7, ਬਿੱਗ ਸ਼ਾਟ ਹੋ ਗਿਆ 0.6। ਠੀਕ ਆ ਜੀ। ਸੋ ਇਹ ਸੀ ਆਪਣੀ ਪੂਰੀ ਜਾਣਕਾਰੀ ਜਰਸੀ ਦੇ ਜੋ ਟੌਪ 10 ਬੁੱਲ ਆ, ਉਹਨਾਂ ਦੇ ਪੂਰੇ ਆਂਕੜੇ ਜੋ ਆਪਾਂ ਤੁਹਾਡੇ ਨਾਲ ਸਾਂਝੇ ਕੀਤੇ ਆ। ਸੋ ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।